ਕੈਪਟਨ ਸਰਕਾਰ ਨੇ ਰਾਜਜੀਤ ਦੇ ਕੇਸ ਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਤੇ ਜਿਹੜਾ ਮੈਂ ਇਨਵੈਸਟੀਗੇਸ਼ਨ ਕਰ ਰਿਹਾ ਸੀ ਰਾਜਜੀਤ ਦੇ ਕੇਸ ਦਾ, ਉਹ ਕੇਸ ਮੈਥੋਂ ਟ੍ਰਾਂਸਫਰ ਕਰਕੇ ਦਿੱਲੀ ਚ ਲੈ ਗਏ। ਹੁਣ ਤੁਸੀਂ ਆਪ ਅਨੁਮਾਨ ਲਾਓ ਕਿ ਕਿਹਦਾ ਨੈਕਸਸ ਕਿਹਦੇ ਨਾਲ ਹੈ। ਰਾਜਜੀਤ ਇੱਕ ਨਹੀਂ ਹੈ, ਇਸ ਤਰ੍ਹਾਂ ਦੇ ਕਈ ਅਫਸਰ ਨੇ ਜਿਹੜੇ ਸ਼ਾਮਿਲ ਨੇ। ਐਸੇ ਬੰਦਿਆਂ ਨੂੰ ਨੌਕਰੀ ਦੇ ਵਿੱਚ ਤੁਸੀਂ ਅਲਾਉ ਕਰੋਗੇ ਤਾਂ ਤੁਸੀਂ ਕਿੱਦਾਂ ਯਕੀਨ ਦਿਲਾਓਗੇ ਲੋਕਾਂ ਨੂੰ ਕਿ ਅਸੀਂ ਸੀਰੀਅਸ ਹਾਂ ਡਰੱਗ ਨੂੰ ਖਤਮ ਕਰਨ ਵਾਸਤੇ? ਜਿੱਥੇ ਤੱਕ ਇਸ ਬੰਦੇ ਦਾ ਸਵਾਲ ਹੈ ਰਾਜਜੀਤ ਦਾ, ਪਹਿਲੀ ਗੱਲ ਹੈ ਕਿ ਰਾਜਜੀਤ ਦਾ ਜਿਸ ਟਾਈਮ ਕੇਸ ਆਇਆ ਦੋ ਹਜ਼ਾਰ ਸਤਾਰਾਂ ਚ, ਉਸ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਪੁਲਿਸ ਨੇ ਨਹੀਂ ਕੀਤੀ। ਕੈਪਟਨ ਦੀ ਜਿਹੜੀ ਸਰਕਾਰ ਸੀ, ਜਿਹੜੀ ਉਹ ਸਰਕਾਰ ਹੈ ਨਹੀਂ ਸੀ, ਉਹ ਇੱਕ ਡਿਸਗ੍ਰੇਸ ਸੀ ਪੰਜਾਬ ਵਾਸਤੇ, ਲਾਹਨਤ ਸੀ ਉਹ ਕਿ ਸਾਢੇ ਚਾਰ ਸਾਲ ਤੁਸੀਂ ਬੈਠੇ ਰਹੋਗੇ, ਘਰੋਂ ਬਾਹਰ ਨਹੀਂ ਨਿਕਲੋਗੇ। ਜਿਸ ਬੰਦੇ ਨੂੰ ਜੇਲ੍ਹ 'ਚ ਹੋਣਾ ਚਾਹੀਦਾ, ਉਸ ਬੰਦੇ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ। ਉਸ ਰਾਜਜੀਤ ਸਿੰਘ ਨੂੰ ਤੁਸੀਂ ਐਸਐਸਪੀ ਲਗਾ ਰਹੇ ਹੋ, ਉਹਨੂੰ ਤੁਸੀਂ ਓਨਰ ਵੀ ਕਰ ਰਹੇ ਹੋ, ਉਹਨੂੰ ਕੋਈ ਅਵਾਰਡ ਦਿੱਤਾ ਗਿਆ ਉਹਨਾਂ ਦੇ ਟਾਈਮ 'ਚ। ਉਹ ਸੇਮ ਬੰਦੇ ਦੇ ਖਿਲਾਫ ਐਲੀਗੇਸ਼ਨ ਨੇ, ਉਹ ਇਨਵੈਸਟੀਗੇਸ਼ਨ ਤੁਸੀਂ ਨਹੀਂ ਕਰਦੇ। ਅਗਲੀ ਸਰਕਾਰ ਕਮ ਸੇ ਕਮ ਉਸ ਬੰਦੇ ਨੂੰ ਡਿਸਮਿਸ ਤਾਂ ਕਰ ਦਿੰਦੀ ਹੈ। ਉਹਦੇ ਖਿਲਾਫ ਚਾਰਜ ਸ਼ੀਟ ਫਾਈਲਾਂ ਹੋ ਚੁੱਕੀਆਂ, ਫਾਈਲ ਹੋ ਚੁੱਕੀਆਂ, ਐਨਡੀਪੀਐਸ ਦੀ ਵੀ ਹੋ ਚੁੱਕੀ ਹੈ, ਕਰਪਸ਼ਨ ਦੀ ਵੀ ਹੋ ਚੁੱਕੀ ਹੈ।